ਸਹੁੰ ਚੁੱਕਣ ਤੋਂ ਬਾਅਦ ਉਹਨਾਂ ਦੇ ਮਾਤਾ ਜੀ ਮੀਡੀਆ ਦੇ ਵਿੱਚ ਆ ਕੇ ਇੱਕ ਬਿਆਨ ਦੇ ਦਿੰਦੇ ਨੇ, ਜਿਸ ਤੋਂ ਬਾਅਦ ਵਿਰੋਧੀ ਜਾਂ ਫਿਰ ਉਹ ਲੋਕ ਜਿਹੜੇ ਇੰਤਜ਼ਾਰ ਕਰਦੇ ਹੁੰਦੇ ਨੇ ਕਿ ਕਦੋਂ ਅਸੀਂ ਇਸ਼ੂ ਬਣਾਈਏ, ਸੋ ਉਹਨਾਂ ਲੋਕਾਂ ਨੂੰ ਮਸਾਲਾ ਮਿਲ ਗਿਆ।
ਹੁਣ ਮਾਤਾ ਜੀ ਦਾ, ਪਿਤਾ ਜੀ ਦਾ, ਜਿੱਦਾਂ ਆਪਾਂ ਆਪਣਿਆਂ ਦਾ ਸਤਿਕਾਰ ਕਰਦੇ, ਉਹਨਾਂ ਦਾ ਵੀ ਕਰਨਾ ਚਾਹੀਦਾ। ਜੇ ਇੱਥੇ ਤੱਕ ਉਹ ਖਿੱਚ ਕੇ ਲਿਆਏ, ਕਿੰਨੀ ਉਹਨਾਂ ਨੇ ਤੰਗੇ ਦਿੱਤੇ, ਉਹਨਾਂ ਨੂੰ ਪਤਾ ਨਾ ਉਹਨਾਂ ਦਾ ਪੁੱਤ ਜੇਲ੍ਹ 'ਚ ਕਿਵੇਂ ਚੱਲਦਾ। ਉਹ ਉਹਨਾਂ ਨੇ ਆਪਦੇ ਪੁੱਤ ਦਾ ਆਨੰਦ ਕਾਰਜ ਕੀਤਾ, ਉਹਨਾਂ ਨੇ ਦੋ ਦਿਨ ਨਹੀਂ ਟੱਪਣ ਦਿੱਤੇ, ਮੁੰਡਾ ਚੱਕ ਲਿਆ। ਕੀ ਜਾਣੀ ਸੋਚਦੇ ਹੋਗੇ, ਪਰਿਵਾਰ ਵੀ ਕੀ ਸੋਚਦਾ ਹੋਊਗਾ? ਜਿਹੜੇ ਨੇ ਮਾਤਾ ਪਿਤਾ ਹੁੰਦੇ ਆ, ਉਹ ਕਈ ਵਾਰੀ ਆਪਦੇ ਔਲਾਦ ਲਈ ਵੀ ਜਾਂ ਆਪਦੇ ਸੇਫਟੀ ਲਈ ਵੀ ਸ਼ਾਇਦ ਹੋ ਸਕਦਾ ਡਰ ਸਕਦੇ ਆ, ਕਰਕੇ ਉਹ ਮਾਹੌਲ ਜਿਹੜਾ ਉੱਥੇ ਰਹਿ ਕੇ ਕੰਮ ਕਰਨਾ ਨਾ। ਦੇਖੋ, ਅੱਗੇ ਮੈਂ ਸ਼ੋਰਾ ਮਾਤਾ ਜੀ ਨੂੰ ਵੀ ਚੱਕ ਲਿਆ ਸੀਗਾ, ਹੁਣ ਉਹਨਾਂ ਦੇ ਪੁੱਤ ਨੂੰ ਵੀ ਚੱਕ ਲਿਆ, ਜਿਹੜੇ ਸੈਕੰਡ ਸਨ ਉਹਨਾਂ ਨੂੰ ਵੀ ਚੱਕ ਲਿਆ। ਸੋ ਕਹਿਣ ਦਾ ਆਪਾਂ ਉੱਥੇ ਰਹਿ ਕੇ ਕੰਮ ਕਰਨਾ ਬੜਾ ਡਿਫਿਕਲਟ। ਕਈ ਵਾਰੀ ਇਹ ਚੀਜ਼ਾਂ ਹੋ ਵੀ ਸਕਦੀਆਂ, ਪਰ ਆਪਾਂ ਜਦੇ ਹੀ ਨਾ ਅਗਲੇ ਨੂੰ ਸੂਲੀ ਚੜਾ ਦਈਏ, ਆਹ ਦੇਖੋ ਜੀ ਇਹਨਾਂ ਨੇ ਕੀ ਕਹਿਤਾ। ਜੇ ਮੈਂ ਤੁਹਾਡੇ ਨਾਲ ਵੀ ਗੱਲ ਕੀਤੀ ਸੀ, ਜੇ ਸਾਡੇ ਵੀ ਮਾਤਾ ਪਿਤਾ ਹੋਣ, ਹੁਣ ਆਪਾਂ ਰੈਗੂਲਰਲੀ ਗੱਲ ਕਰਦੇ ਹਾਂ, ਜੇ ਉਹਨਾਂ ਨੂੰ ਕੋਈ ਜਾ ਕੇ ਸਵਾਲ ਪੁੱਛੇ, ਹੋ ਸਕਦਾ ਉਹ ਗਲਤ ਤਰੀਕੇ ਨਾਲ ਜਵਾਬ ਦੇਣ। ਇਹਦਾ ਮਤਲਬ ਇਹ ਥੋੜ੍ਹੀ ਆ ਉਹ ਸਾਡਾ ਬਿਆਨ ਆ, ਇਹਦਾ ਮਤਲਬ ਇਹ ਥੋੜ੍ਹੀ ਆ ਉਹ ਗਲਤ ਨੇ। ਇਹ ਇਹ ਵੀ ਹੋ ਸਕਦਾ ਵੀ ਉਹਨਾਂ ਨੂੰ ਉਹ ਐਕਸਪੀਰੀਅੰਸ ਨਹੀਂ ਗਾ ਵੀ ਜਿਹੜੇ ਐਕਸਪੀਰੀਅੰਸ ਨਾਲ ਆਪਾਂ ਇਹ ਸੰਗਤਾਂ 'ਚ ਜਾਂ ਪਬਲਿਕ 'ਚ ਵਿਚਰ ਸਕਦੇ ਆ।
ਰਣਜੀਤ ਕੁੱਕੀ ਹੋਰੀ, ਮੈਂ ਉਹਨਾਂ ਦੀ ਗੱਲ ਕਰ ਲੈਣਾ, ਉਹ ਕਹਿੰਦੇ ਜੀ ਪਰਿਵਾਰ ਨੂੰ ਹੀ ਅੱਗੇ ਕੀਤਾ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਨੇ। ਮਤਲਬ ਮੈਂ ਤੇ ਇਹ ਦੇਖਿਆ ਵੀ ਕੋਈ ਨਾਲ ਖੜ੍ਹਿਆ ਹੀ ਨਹੀਂ ਉਹਨਾਂ ਦੇ। ਭਾਈ ਅੰਮ੍ਰਿਤਪਾਲ ਸਿੰਘ ਹੋਰੀ ਸਹੁੰ ਚੁੱਕਦੇ ਨੇ ਐਜ਼ ਮੈਂਬਰ ਪਾਰਲੀਮੈਂਟ। ਸਹੁੰ ਚੁੱਕਣ ਤੋਂ ਬਾਅਦ ਉਹਨਾਂ ਦੇ ਮਾਤਾ ਜੀ ਮੀਡੀਆ ਦੇ ਵਿੱਚ ਆ ਕੇ ਇੱਕ ਬਿਆਨ ਦੇ ਦਿੰਦੇ ਨੇ, ਜਿਸ ਤੋਂ ਬਾਅਦ ਵਿਰੋਧੀ ਜਾਂ ਫਿਰ ਉਹ ਲੋਕ ਜਿਹੜੇ ਇੰਤਜ਼ਾਰ ਕਰਦੇ ਹੁੰਦੇ ਨੇ ਕਿ ਕਦੋਂ ਅਸੀਂ ਇਸ਼ੂ ਬਣਾਈਏ, ਸੋ ਉਹਨਾਂ ਲੋਕਾਂ ਨੂੰ ਮਸਾਲਾ ਮਿਲ ਗਿਆ। ਉਹਨਾਂ ਲੋਕਾਂ ਦਾ ਕਹਿਣਾ ਸੀ ਕਿ ਲਓ ਜੀ, ਆਹ ਬਿਆਨ ਜਿਹੜਾ ਦਿੱਤਾ ਗਿਆ ਇਹ ਬਹੁਤ ਗਲਤ ਦਿੱਤਾ ਗਿਆ। ਹਾਲਾਂਕਿ ਇੱਕ ਦਿਨ ਦੇ ਵਿੱਚ ਹੀ ਉਸ ਬਿਆਨ ਨੂੰ ਜਿਹੜਾ ਹੈ ਕੰਡੈਮ ਕਰ ਦਿੱਤਾ ਗਿਆ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ, ਪਰ ਉਹਦੇ ਉੱਤੇ ਕੋਈ ਨਹੀਂ ਬੋਲਿਆ। ਮਾਤਾ ਜੀ ਦੇ ਬਿਆਨ ਨੂੰ ਲੈ ਕੇ ਬਹੁਤ ਸਾਰੇ ਵਿਰੋਧੀ ਧਿਰ ਜਾਂ ਫਿਰ ਜਿਹੜੇ ਪਸੰਦ ਨਹੀਂ ਕਰਦੇ ਕਿ ਸਿੱਖਾਂ ਦੀ ਚੜ੍ਹਦੀ ਕਲਾ ਹੋਵੇ, ਕੋਈ ਨੌਜਵਾਨ ਅੱਗੇ ਆਉਣ, ਸੋ ਉਹਨਾਂ ਨੇ ਬੜਾ ਮਸਾਲਾ ਮੀਡੀਆ ਦੇ ਉੱਤੇ ਬਹਿ ਬਹਿ ਕੇ ਬਣਾਇਆ। ਆਪਾਂ ਉਸ ਦੇ ਉੱਤੇ ਗੱਲਬਾਤ ਕਰਾਂਗੇ, ਉਹ ਬਿਆਨ ਨੂੰ ਲੈ ਕੇ ਜਾਂ ਆਖਰ ਕਿਸ ਤਰ੍ਹਾਂ ਉਹ ਬਿਆਨ ਆਇਆ, ਕੀ ਮਨਸ਼ਾ ਸੀ ਮਾਤਾ ਜੀ ਦੀ ਜਾਂ ਫਿਰ ਭਾਈ ਅੰਮ੍ਰਿਤਪਾਲ ਸਿੰਘ ਜਾਂ ਇਹ ਪਰਿਵਾਰ ਦੀ ਕੀ ਗੱਲਬਾਤ ਸੀ ਉਸ ਬਿਆਨ ਨੂੰ ਲੈ ਕੇ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਸਾਡੇ ਬਹੁਤ ਹੀ ਖਾਸ ਭਾਈ ਕੁਲਦੀਪ ਸਿੰਘ ਜੀ ਦਿਓਲ, ਜੋ ਕਿ ਪ੍ਰੈਜ਼ੀਡੈਂਟ ਨੇ ਗੁਰੂ ਨਾਨਕ ਗੁਰਦੁਆਰਾ ਸਮੈਥਿਕ ਬਰਮਿੰਘਮ ਇੰਗਲੈਂਡ ਦੇ, ਜੁੜੇ ਹੋਏ ਨੇ। ਆਓ ਪਹਿਲਾਂ ਫਤਿਹ ਦੀ ਸਾਂਝ ਪਾਈਏ, ਫਿਰ ਗੱਲਬਾਤ ਕਰਦੇ ਹਾਂ। ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਭਾਈ ਸਾਹਿਬ, ਠੀਕ ਠਾਕ ਹੋ ਜੀ?
ਹਾਂਜੀ
ਜੀ ਜੀ। ਅੱਛਾ, ਮੀਡੀਆ ਦੇ ਵਿੱਚ ਕੁਛ ਨਾ ਕੁਛ ਨਿਤ ਦਿਨ ਜਿਹੜਾ ਹੈ ਉਹ ਬਣਦਾ ਰਹਿੰਦਾ ਹੈ, ਤੇ ਮਾਤਾ ਜੀ ਦੇ ਬਿਆਨ ਨੂੰ ਲੈ ਕੇ ਸੁਣਿਆ ਹੋਣਾ ਤੁਸੀਂ ਵੀ, ਦੁਨੀਆ ਭਰ ਦੇ ਵਿੱਚ ਇਹ ਬਿਆਨ ਜਿਹੜਾ ਸੁਣਿਆ ਗਿਆ, ਕਿਵੇਂ ਦੇਖਦੇ ਹੋ ਜੀ?
ਹਾਂਜੀ, ਪਹਿਲਾਂ ਤਾਂ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੀ ਤੇ ਤੁਹਾਡੀ ਟੀਮ ਦਾ। ਤੁਸੀਂ ਹਰੇਕ ਵੀਕ ਵਾਂਗ ਮੈਂ ਕਹਿਣਾ ਚਾਹੁੰਦਾ, ਪਰ ਆਪਣਾ ਥੋੜ੍ਹਾ ਜਿਹਾ ਵਿੱਚ ਚਲੋ ਵਧੀਆ ਲੱਗਦਾ, ਚਿਰ ਬਾਅਦ ਕਈ ਵਾਰੀ ਕੁਛ ਕਰੋ ਫਿਰ ਨਾਈਸ ਲੱਗਦਾ।
ਪਰ ਆਪਣਾ ਮਿਸ ਹੋ ਗਏ ਤਿੰਨ ਚਾਰ ਵੀਕ।
ਸੋ ਧੰਨਵਾਦ ਤੁਹਾਡਾ। ਫਿਰ ਆਪਾਂ ਬਿਜ਼ੀ ਰਹੇ, ਸੋ ਕੁਛ ਮਿਸ ਹੋ ਗਿਆ।
ਬਿਲਕੁਲ।
ਪਰ ਹਾਂਜੀ, ਮਾਤਾ ਜੀ ਬਾਰੇ ਮੈਂ ਐਂ ਦੇਖਦਾ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਇਹ ਦੇਖਣਾ ਚਾਹੀਦਾ ਕਿ ਜੇ ਉਹਦੀ ਮਾਂ ਸਾਡੀ ਵੀ ਮਾਂ, ਹਨਾ?
ਹੂੰ ਹੂੰ ਹੂੰ
ਜੇ ਆਪਾਂ ਇੱਦਾਂ ਭਾਈਚਾਰੇ ਦੇ ਬਾਰੇ ਸੋਚੀਏ, ਜਿਹੜਾ ਸਾਡਾ ਪੰਥ ਆ ਨਾ, ਜਿਹੜੇ ਆਪਾਂ ਪੰਜਾਬੀ ਆ, ਇਹ ਸਾਰਿਆਂ ਨੂੰ ਆਪਾਂ ਨੂੰ ਪਰਿਵਾਰ ਸਮਝਣਾ ਚਾਹੀਦਾ, ਹਨਾ? ਤੇ ਚਲੋ ਆਪਾਂ ਕਰਦੇ ਤਾਂ ਹਮੇਸ਼ਾ ਸਰਬੱਤ ਦੇ ਭਲੇ ਭਲੇ ਦੀ ਗੱਲ ਆ, ਪਰ ਫੇਰ ਵੀ ਜੇ ਆਪਾਂ ਦੇਖੀਏ ਕਿ ਹੁਣ ਜਿਹੜੇ ਮਾਤਾ ਜੀ ਆ, ਹਨਾ, ਤੇ ਉਹਨਾਂ ਦੇ ਪਿਤਾ ਜੀ ਆ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ, ਜੇ ਦੇਖੋ ਮੈਨੂੰ ਐਂ ਲੱਗਦਾ ਜੱਟ ਬੂਟ ਪਰਿਵਾਰ ਨੇ, ਪਿੰਡਾਂ 'ਚੋਂ ਉੱਠ ਕੇ ਆਏ ਆ।
ਹੂੰ
ਮੈਂ ਕਹਿੰਦਾ ਬਹੁਤ ਵੱਡੀਆਂ ਪ੍ਰਾਪਤੀਆਂ ਦਿੱਤੀਆਂ ਉਹਨਾਂ ਨੇ ਵੀ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ, ਉਹਨਾਂ ਦੇ ਨਾਲ ਦੇ ਸਿੰਘਾਂ ਨੇ ਵੀ।
ਹੂੰ
ਤੇ ਆਪਾਂ ਨੂੰ ਜੇ ਇੰਨੇ, ਮੈਂ ਕਹਿੰਦਾ ਸਾਲ ਦੋ ਸਾਲ ਤਾਂ ਹੋ ਹੀ ਗਿਆ ਹੋਣਾ, ਜੇ ਇੰਨੇ ਟਾਈਮ 'ਚ ਸਾਨੂੰ ਕੋਈ ਇੱਕ ਗੱਲ ਲੱਭ ਗਈ ਜਿੱਥੋਂ ਉਹਨਾਂ ਦੀ ਸ਼ਾਇਦ ਸੋਚ ਕਹਿ ਲਓ ਜਾਂ ਉਹਨਾਂ ਤੋਂ ਕੋਈ ਸਲਿੱਪ ਆਫ ਦਾ ਟੰਗ ਕਹਿ ਲਓ, ਸਾਥੋਂ ਵੀ ਹੁੰਦਾ।
ਹੂੰ
ਇਹ ਬਹੁਤ ਪ੍ਰੈਸ਼ਰ ਵਾਲੀ ਗੱਲ ਆ ਕੈਮਰੇ 'ਤੇ ਗੱਲ ਕਰਨੀ ਜਾਂ ਸਟੇਜ 'ਤੇ ਕਰਨੀ, ਕਿਉਂਕਿ ਲੋਕ ਬਖਸ਼ਦੇ ਨਹੀਂ। ਜਿਹੜੀ ਆਮ ਸੰਗਤ ਆ ਜਾਂ ਜਿਹੜੇ ਦਿਲੋਂ ਕਰਦੇ ਆ, ਉਹਨਾਂ ਨੇ ਕਹਿਣਾ ਚਲੋ ਯਾਰ ਬੰਦੇ ਹੀ ਆ, ਅਸੀਂ ਵੀ, ਉਹ ਵੀ ਬੰਦੇ, ਕੁਛ ਕਈ ਵਾਰੀ ਹੋ ਜਾਣ, ਪਰ ਕਈ ਵਾਰੀ ਜਿਹੜੇ ਚਾਹੁੰਦੇ ਟਾਰਗੇਟ ਕਰਨਾ, ਉਹਨੇ ਗੱਲ ਚੱਕ ਲੈਣੀ। ਹੁਣ ਮਾਤਾ ਜੀ ਦਾ, ਪਿਤਾ ਜੀ ਦਾ, ਜਿੱਦਾਂ ਆਪਾਂ ਆਪਣਿਆਂ ਦਾ ਸਤਿਕਾਰ ਕਰਦੇ, ਉਹਨਾਂ ਦਾ ਵੀ ਕਰਨਾ ਚਾਹੀਦਾ। ਜੇ ਇੱਥੇ ਤੱਕ ਉਹ ਖਿੱਚ ਕੇ ਲਿਆਏ, ਕਿੰਨੀ ਉਹਨਾਂ ਨੇ ਤੰਗੇ ਦਿੱਤੇ, ਉਹਨਾਂ ਨੂੰ ਪਤਾ ਨਾ ਉਹਨਾਂ ਦਾ ਪੁੱਤ ਜੇਲ੍ਹ 'ਚ ਕਿਵੇਂ ਚੱਲਦਾ।
ਹੂੰ
ਉਹ ਉਹਨਾਂ ਨੇ ਆਪਦੇ ਪੁੱਤ ਦਾ ਆਨੰਦ ਕਾਰਜ ਕੀਤਾ, ਉਹਨਾਂ ਨੇ ਦੋ ਦਿਨ ਨਹੀਂ ਟੱਪਣ ਦਿੱਤੇ, ਮੁੰਡਾ ਚੱਕ ਲਿਆ। ਕੀ ਜਾਣੀ ਸੋਚਦੇ ਹੋਗੇ, ਪਰਿਵਾਰ ਵੀ ਕੀ ਸੋਚਦਾ ਹੋਊਗਾ? ਤੇ ਅਸੀਂ ਜੇ ਉਹਨਾਂ ਤੋਂ ਕੁਛ ਕਹਿ ਹੋ ਗਿਆ, ਇਹਦੇ 'ਚ ਮੈਨੂੰ ਲੱਗਦਾ ਇੰਨਾ ਨਹੀਂ ਆਪਾਂ ਨੂੰ ਡੂੰਘਿਆਈ 'ਚ ਨਹੀਂ ਜਾਣਾ ਚਾਹੀਦਾ। ਕਈ ਵਾਰੀ ਹੋ ਜਾਂਦਾ ਬੋਲਦਿਆਂ ਬੋਲਦੇ ਕਰਕੇ, ਤੁਹਾਨੂੰ ਵੀ ਪਤਾ ਜਿਹੜੇ ਆ ਮੀਡੀਆ ਚੈਨਲ ਵੀ ਹੁੰਦੇ ਆ, ਉਹ ਚਾਹੁੰਦੇ ਆ, ਕਿਸਾਨੀ ਮੋਰਚੇ 'ਚ ਵੀ ਆਪਾਂ ਦੇਖਿਆ, ਉਹ ਚਾਹੁੰਦੇ ਆ ਵੀ ਹਾਂ ਵੀ ਕੁਛ ਸਲਿੱਪ ਹੋਵੇ, ਕੁਛ ਕਿਹਾ ਜਾਵੇ। ਪਰ ਇਹ ਵੀ ਹੋ ਸਕਦਾ ਕਿ ਸ਼ਾਇਦ ਜਿਹੜੇ ਨੇ ਮਾਤਾ ਪਿਤਾ ਹੁੰਦੇ ਆ, ਉਹ ਕਈ ਵਾਰੀ ਆਪਦੇ ਔਲਾਦ ਲਈ ਵੀ ਜਾਂ ਆਪਦੇ ਸੇਫਟੀ ਲਈ ਵੀ ਸ਼ਾਇਦ ਹੋ ਸਕਦਾ ਡਰ ਸਕਦੇ ਆ, ਕਰਕੇ ਉਹ ਮਾਹੌਲ ਜਿਹੜਾ ਉੱਥੇ ਰਹਿ ਕੇ ਕੰਮ ਕਰਨਾ ਨਾ।
ਹੂੰ
ਦੇਖੋ ਅੱਗੇ ਮੈਂ ਸ਼ੋਰਾ ਮਾਤਾ ਜੀ ਨੂੰ ਵੀ ਚੱਕ ਲਿਆ ਸੀਗਾ, ਹੁਣ ਉਹਨਾਂ ਦੇ ਪੁੱਤ ਨੂੰ ਵੀ ਚੱਕ ਲਿਆ, ਜਿਹੜੇ ਸੈਕਿੰਡ ਸਨ ਉਹਨਾਂ ਨੂੰ ਵੀ ਚੱਕ ਲਿਆ। ਸੋ ਕਹਿਣ ਦਾ ਆਪਾਂ ਉੱਥੇ ਰਹਿ ਕੇ ਕੰਮ ਕਰਨਾ ਬੜਾ ਡਿਫਿਕਲਟ। ਕਈ ਵਾਰੀ ਇਹ ਚੀਜ਼ਾਂ ਹੋ ਵੀ ਸਕਦੀਆਂ, ਪਰ ਆਪਾਂ ਜਦੇ ਹੀ ਨਾ ਅਗਲੇ ਨੂੰ ਸੂਲੀ ਚੜਾ ਦਈਏ, ਆਹ ਦੇਖੋ ਜੀ ਇਹਨਾਂ ਨੇ ਕੀ ਕਹਿਤਾ, ਕਿਉਂਕਿ ਆਪਾਂ ਟਰੈਕ ਰਿਕਾਰਡ ਦੇਖੀਏ ਵੀ ਹੁਣ ਤੱਕ ਜਿਹੜਾ ਕੀਤਾ ਵਧੀਆ ਹੋ ਰਿਹਾ, ਆਪਾਂ ਸਾਥ ਦਈਏ, ਨਾ ਕਿ ਮੈਨੂੰ ਲੱਗਦਾ ਲੱਤਾਂ ਨਾ ਖਿੱਚੀਏ।
ਹੂੰ ਹੂੰ
ਹੋ ਸਕਦਾ ਮੈਂ ਗਲਤ ਹੋਵਾਂ, ਪਰ ਅਗੇਨ ਮੈਂ ਉੱਥੇ ਲੈ ਕੇ ਜਾਂਦਾ, ਜੇ ਮੈਂ ਤੁਹਾਡੇ ਨਾਲ ਵੀ ਗੱਲ ਕੀਤੀ ਸੀ, ਜੇ ਸਾਡੇ ਵੀ ਮਾਤਾ ਪਿਤਾ ਹੋਣ, ਹੁਣ ਆਪਾਂ ਰੈਗੂਲਰਲੀ ਗੱਲ ਕਰਦੇ ਹਾਂ, ਜੇ ਉਹਨਾਂ ਨੂੰ ਕੋਈ ਜਾ ਕੇ ਸਵਾਲ ਪੁੱਛੇ, ਹੋ ਸਕਦਾ ਉਹ ਗਲਤ ਤਰੀਕੇ ਨਾਲ ਜਵਾਬ ਦੇਣ। ਇਹਦਾ ਮਤਲਬ ਇਹ ਥੋੜ੍ਹੀ ਆ ਉਹ ਸਾਡਾ ਬਿਆਨ ਆ, ਇਹਦਾ ਮਤਲਬ ਇਹ ਥੋੜ੍ਹੀ ਆ ਉਹ ਗਲਤ ਨੇ।
ਬਿਲਕੁਲ। ਹੂੰ
ਇਹ ਇਹ ਵੀ ਹੋ ਸਕਦਾ ਵੀ ਉਹਨਾਂ ਨੂੰ ਉਹ ਐਕਸਪੀਰੀਅੰਸ ਨਹੀਂ ਗਾ ਵੀ ਜਿਹੜੇ ਐਕਸਪੀਰੀਅੰਸ ਨਾਲ ਆਪਾਂ ਇਹ ਸੰਗਤਾਂ 'ਚ ਜਾਂ ਪਬਲਿਕ 'ਚ ਵਿਚਰ ਸਕਦੇ ਹਾਂ।
ਹੂੰ ਜਦੋਂ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਜਾਂਦੇ ਨੇ, ਉਸ ਦਿਨ ਤੋਂ ਲੈ ਕੇ ਆਪਾਂ ਅੱਜ ਤੱਕ ਦੀ ਗੱਲ ਕਰ ਲਈਏ, ਇਸ ਪਰਿਵਾਰ ਦੇ ਵਿੱਚ ਬਹੁਤ ਵਾਰ ਜਿਹੜੇ ਰਣਜੀਤ ਕੁੱਕੀ ਹੋਰੀ, ਮੈਂ ਉਹਨਾਂ ਦੀ ਗੱਲ ਕਰ ਲੈਣਾ, ਉਹ ਕਹਿੰਦੇ ਜੀ ਪਰਿਵਾਰ ਨੂੰ ਹੀ ਅੱਗੇ ਕੀਤਾ ਹੋਇਆ ਭਾਈ ਅੰਮ੍ਰਿਤਪਾਲ ਸਿੰਘ ਨੇ। ਮਤਲਬ ਮੈਂ ਤੇ ਇਹ ਦੇਖਿਆ ਵੀ ਕੋਈ ਨਾਲ ਖੜੇ ਹੀ ਨਹੀਂ ਉਹਨਾਂ ਦੇ।
ਹਾਂਜੀ।
ਇੱਕ ਅੰਮ੍ਰਿਤਸਰ ਮੋਰਚਾ ਲੱਗਾ, ਉਹਦੇ ਵਿੱਚ ਜ਼ਰੂਰ ਟਾਵੇਂ ਟਾਵੇਂ ਵਿਦਵਾਨ ਆਏ ਨੇ, ਪਰ ਨਾ ਉਸ ਤੋਂ ਪਹਿਲਾਂ ਤੇ ਨਾ ਬਾਅਦ ਵਿੱਚ। ਜਦੋਂ ਹੁਣ ਰਿਹਾ ਹੀ ਇਕੱਲਾ ਪਰਿਵਾਰ ਹੈ, ਅੱਗੇ ਪਿੱਛੇ ਤੁਸੀਂ ਉਹਨਾਂ ਦੇ ਨਾਲ ਖੜੇ ਨਹੀਂ। ਅੱਜ ਜੇਕਰ ਉਹਨਾਂ ਦੀ ਜ਼ਬਾਨ ਦੇ ਵਿੱਚੋਂ ਕੋਈ ਇਸ ਤਰ੍ਹਾਂ ਦਾ ਬਿਆਨ ਨਿਕਲ ਆਉਂਦਾ ਤੇ ਸਾਰੇ ਤੁਸੀਂ ਵਿਰੋਧ ਦੇ ਵਿੱਚ ਆ ਜਾਂਦੇ ਹੋ। ਮੈਂ ਤੁਹਾਨੂੰ ਲੱਗਦਾ ਨਹੀਂ ਭਾਈ ਸਾਹਿਬ, ਭਾਵੇਂ ਆਪਾਂ ਗੱਲ ਵਿਦੇਸ਼ 'ਚ ਵਸਦੇ ਸਿੱਖਾਂ ਦੀ ਕਰੀਏ, ਪੰਜਾਬ 'ਚ ਕਮੀ ਹੈ ਸਾਡੇ ਵਿੱਚ, ਆਪਾਂ ਆਪਣਿਆਂ ਦਾ ਵਿਰੋਧ ਬੜੀ ਛੇਤੀ ਜਤਾਉਂਦੇ ਆ। ਤੇ ਜਿੱਥੇ ਆਪਾਂ ਗੱਲ ਕਰਦੇ ਹੁੰਨੇ ਆ ਸਾਧਵੀ ਪ੍ਰਗਿਆ ਠਾਕਰ ਦੀ ਬੰਬ ਧਮਾਕਿਆਂ ਤੋਂ ਬਾਅਦ ਵੀ ਐਮਪੀ ਬਣ ਗਈ। ਕਿਸੇ ਹਿੰਦੂ ਭਾਈਚਾਰੇ ਦੇ ਸਾਡੇ ਭਰਾ ਨੇ ਉਹਦਾ ਵਿਰੋਧ ਨਹੀਂ ਕੀਤਾ।
ਸੋ ਆਪਾਂ ਨੂੰ ਇਹ ਦੇਖਣਾ ਚਾਹੀਦਾ ਕਿ ਆਪਾਂ ਨੂੰ ਏਕੇ ਦੀ ਖਾਸ ਲੋੜ ਆ। ਹੁਣ ਜਿੱਦਾਂ ਮਿਸਲਾਂ ਦੇ ਟਾਈਮ ਹੁੰਦਾ ਸੀਗਾ ਕਿ ਉਹ ਇਕੱਠੇ ਹੋ ਜਾਂਦੇ ਸੀਗੇ, ਜੋ ਉਹਨਾਂ ਦੇ ਜਿਹੜੇ ਵਖਰੇਵੇਂ ਹੁੰਦੇ ਸੀਗੇ, ਉਹਨਾਂ ਦੇ ਇਸ਼ੂ ਹੁੰਦੇ ਸੀ ਆਪਸ ਵਿੱਚ, ਉਹਨਾਂ ਨੂੰ ਸਾਈਡ ਤੇ ਰੱਖ ਕੇ ਉਹ ਇਕੱਠੇ ਹੋ ਕੇ ਫੇਰ ਹੀ ਲਾਲ ਕਿਲ੍ਹੇ ਤੇ ਨਿਸ਼ਾਨ ਸਾਹਿਬ ਝੁੱਲੇ ਆ ਨਾ।
ਹੂੰ
ਸੋ ਆਪਾਂ ਨੂੰ ਇਹ ਦੇਖਣਾ ਚਾਹੀਦਾ ਕਿ ਜੇ ਭਾਵੇਂ ਸਾਡੇ ਡਿਫਰੈਂਸ ਵੀ ਆ, ਅਸੀਂ ਆਪਣੀ ਨੌਜਵਾਨੀ ਨੂੰ ਮੂਹਰੇ ਰੱਖੀਏ।
ਹੂੰ ਹੂੰ
ਅਸੀਂ ਸਾਨੂੰ ਡਰਬੀ ਸੱਦਿਆ ਗਿਆ ਸੀਗਾ, ਸਿੰਘ ਸਭਾ ਡਰਬੀ, ਤੇ ਉੱਥੇ ਚਾਲੀ ਸਾਲਾ ਯਾਦਗਾਰ ਬਣਾਈ ਗਈ ਹੈ। ਮੈਂ ਬੇਨਤੀ ਕਰੂੰਗਾ ਸਾਰੀਆਂ ਸੰਗਤਾਂ ਨੂੰ ਉੱਥੇ ਜਾ ਕੇ ਦਰਸ਼ਨ ਵੀ ਕਰਨ। ਜਿਹੜਾ ਨੈਸ਼ਨਲ ਸਿੱਖ ਹੋਲੋਕਾਸਟ ਮਿਊਜ਼ੀਅਮ ਆ, ਉਹ ਵੀ ਉਹਨਾਂ ਨੇ ਰਿਫਰੈਸ਼ ਕੀਤਾ ਜਿਹੜਾ ਚੁਰਾਸੀ ਦੇ ਸੰਬੰਧ ਵਿੱਚ, ਜੂਨ ਦਾ ਵੀ ਤੇ ਜਿਹੜਾ ਨਵੰਬਰ ਦਾ ਵੀ ਚੁਰਾਸੀ ਦੇ ਸੰਬੰਧ ਵਿੱਚ।
ਨਵੰਬਰ ਦਾ ਵੀ।
ਸੋ ਸਾਰੇ ਉੱਥੇ ਜਾ ਕੇ ਜ਼ਰੂਰ ਦਰਸ਼ਨ ਕਰਕੇ ਆਇਓ। ਪਰ ਉੱਥੇ ਵੀ ਅਸੀਂ ਸਪੀਚ ਕੀਤੀ ਸੀ ਕਿ ਇਹ ਕਿਉਂ ਹੁੰਦਾ ਕਿ ਆਪਾਂ ਚਾਹੁੰਦੇ ਆ, ਆਪਾਂ ਗੱਲਾਂ ਕਰਦੇ ਇਕੱਠੇ ਹੋ ਇਕੱਠੇ ਹੋ, ਤੇ ਵਿੱਚੋਂ ਹੀ ਸਾਡੇ ਕਈ ਵਾਰੀ ਸਿਆਣੇ ਹੀ ਹੁੰਦੇ ਆ ਜਿਹੜੇ ਲੱਤਾਂ ਖਿੱਚਣ ਲੱਗ ਜਾਂਦੇ, ਕਹਿੰਦੇ ਨਹੀਂ ਇਹ ਨੌਜਵਾਨ ਨੂੰ ਕਿੱਦਾਂ ਮੂਹਰੇ ਕਿੱਦਾਂ ਆ ਜਾਊਗਾ, ਨਾ ਇਹਨੂੰ ਕੁਛ ਨਹੀਂ ਪਤਾ, ਸਾਨੂੰ ਪਤਾ, ਇਹਨੂੰ ਥੱਲੇ ਕਰੋ। ਜਿਹੜੇ ਨੌਜਵਾਨ ਆ ਉਹ ਸਾਡੇ ਸਿਆਣਿਆਂ ਦੇ ਹੀ ਬੱਚੇ ਆ ਜੇ ਦੇਖੀਏ, ਜਾਂ ਸਾਡੇ ਉਹ ਸਿਆਣੇ ਆ, ਤੁਸੀਂ ਫਾਦਰ ਦੀ ਜਗ੍ਹਾ ਕਹਿ ਸਕਦੇ ਹੋ ਜਾਂ ਦਾਦੇ ਪਰਦਾਦੇ, ਉਹ ਸਾਡੇ ਸਿਆਣੇ ਆ, ਉਹਨਾਂ ਤੋਂ ਅਸੀਂ ਸੇਧ ਲੈ ਕੇ ਉਹਨਾਂ ਦੇ ਨਕਸ਼ੇ ਕਦਮ ਤੇ ਹੀ ਚੱਲਣਾ।
ਹੂੰ ਹੂੰ ਬਿਲਕੁਲ।
ਜੇ ਪਰ ਪਹਿਲਾਂ ਹੀ ਕਿਸੇ ਦਾ ਕਾਰ ਐਕਸੀਡੈਂਟ ਕਰਤਾ, ਕਿਸੇ ਨੂੰ ਅਸੈਸੀਨੇਟ ਕਰਤਾ, ਕਿਸੇ ਨੂੰ ਜੇਲ੍ਹਾਂ 'ਚ ਡੱਕ ਲਿਆ, ਸੋ ਜਿਹੜੇ ਬੰਦੇ ਆਪਾਂ ਬਾਹਰ ਆ, ਸਾਡਾ ਫਰਜ਼ ਨਹੀਂ ਬਣਦਾ ਆਵਾਜ਼ ਚੱਕਣ ਦਾ। ਆਵਾਜ਼ ਚੱਕਣ ਦੀ ਗੱਲ ਤੋਂ ਯਾਦ ਆਇਆ, ਜਦੋਂ ਮੋਰਚਾ ਲੱਗਿਆ ਸੀਗਾ ਦਰਬਾਰ ਸਾਹਿਬ ਦੇ ਬਾਹਰ, ਇਸ ਪਰਿਵਾਰ ਨੇ ਲਾਇਆ ਸੀਗਾ ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਫੈਮਿਲੀ ਨੇ ਲਾਇਆ ਸੀ ਜਾਂ ਸਿੰਘਾਂ ਨੇ ਲਵਾਇਆ ਸੀ, ਸਿੰਘਾਂ ਸਿੰਘਣੀਆਂ ਨੇ, ਉਦੋਂ ਇੱਥੋਂ ਆਪਾਂ ਆਵਾਜ਼ ਭਰ ਕੇ ਰਿਕਾਰਡਿੰਗ ਕਰਕੇ ਵੀਡੀਓ ਭਰ ਕੇ ਇੱਥੋਂ ਭੇਜਦੇ ਰਹੇ ਆ।
ਹੂੰ ਬਿਲਕੁਲ
ਇਹਨਾਂ ਚੀਜ਼ਾਂ ਦਾ ਮੈਟਰ ਹੁੰਦਾ, ਉਹਨਾਂ ਨੂੰ ਵੀ ਉਤਸ਼ਾਹ ਹੁੰਦਾ ਵੀ ਜਿਹੜੇ ਡਿਫੀਕਲਟੀ 'ਚ ਆ ਬੰਦੇ ਨੂੰ ਲੱਗਦਾ ਯਾਰ ਸਾਡੇ ਨਾਲ ਖੜ੍ਹੇ ਆ, ਜਾਂ ਜਿਹੜੀ ਉੱਥੇ ਵੀ ਸ਼ਾਇਦ ਕਈ ਵਾਰੀ ਸੋਚ ਜਿਹੜੀ ਆ ਆਪਣੀ, ਆਪਾਂ ਇੱਥੋਂ ਨਹੀਂ ਜਾ ਸਕਦੇ ਮੌਕੇ 'ਤੇ, ਕੁਛ ਕਹਿ ਲਓ, ਆਪਣੀ ਜਿਹੜੀ ਆਵਾਜ਼ ਆ ਫਿਰ ਵੀ ਜਾ ਤਾਂ ਰਹੀ ਆ, ਆਪਾਂ ਸਾਥ ਦਈਏ, ਲੱਤਾਂ ਨਾ ਖਿੱਚੀਏ।
ਬਿਲਕੁਲ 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 ਆਪਣਿਆਂ ਦਾ ਸਾਥ ਦੇਣਾ ਚਾਹੀਦਾ। ਮੈਂ ਤੇ ਇਹ ਕਹਿਣਾ ਹੁੰਦਾ ਵੀ ਜਦੋਂ ਦੁਸ਼ਮਣ ਇੰਨਾ ਤਾਕਤਵਰ ਹੋਵੇ ਜਾਂ ਫਿਰ ਇੰਨਾ ਚਲਾਕ ਹੋਵੇ, ਉਸ ਵੇਲੇ ਕਿਤੇ ਨਾ ਕਿਤੇ ਸਾਨੂੰ ਵੀ ਇਹ ਜਿਹੜੇ ਟੈਕਟਿਕ ਹੈ ਵਰਤਣ ਲੈਣੇ ਚਾਹੀਦੇ ਆ। ਮਤਲਬ ਕਹਿਣ ਦਾ ਵੀ ਵਿਰੋਧ ਕਰਨ ਦੀ ਬਜਾਏ ਜੋ ਗੱਲਾਂ ਨੂੰ ਇਗਨੋਰ ਕਰ ਦਿੱਤਾ ਜਾਵੇ ਤਾਂ ਫਿਰ ਉਹਦੇ ਵਿੱਚ ਭਲਾ ਵੀ ਹੁੰਦਾ। ਹਰ ਵਾਰੀ ਨਹੀਂ ਆਪਣਾ ਝੁੱਗਾ ਚੱਕ ਦੇਣਾ ਤੇ ਦਿਖਾ ਦੇਣਾ ਲਓ ਜੀ ਸਾਡੇ ਵਿੱਚ ਤਾਂ ਏਕਤਾ ਹੀ ਹੈ ਨਹੀਂ ਹੈ। ਇਸੇ ਗੱਲ ਦਾ ਫਾਇਦਾ ਜੂਨ ਚੁਰਾਸੀ ਦੇ ਵਿੱਚ ਚੁੱਕਿਆ ਗਿਆ ਸੀਗਾ ਉਹਨਾਂ ਹਕੂਮਤਾਂ ਵੱਲੋਂ, ਜਦੋਂ ਉਹਨਾਂ ਨੂੰ ਚਿੱਠੀਆਂ ਲਿਖ ਲਿਖ ਭੇਜੀਆਂ ਗਈਆਂ ਕਿ ਆਓ ਅਸੀਂ ਨਾਲ ਆ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾਵਾਂਗੇ ਸਾਰੀ ਇਨਫੋਰਮੇਸ਼ਨ ਤੇ ਆਓ ਹਮਲਾ ਕਰੋ ਸਾਡੇ ਦਰਬਾਰ ਸਾਹਿਬ ਦੇ ਉੱਤੇ। ਕਿਹਾ ਜਾਂਦਾ ਕਿ ਬੀਬੀ ਇੰਦਰਾ ਗਾਂਧੀ ਦੇ ਵਿੱਚ ਕੱਲੀ 'ਚ ਇੰਨਾ ਦਮ ਨਹੀਂ ਸੀ ਜੇ ਸਾਡੇ ਵਾਲੇ ਵਿੱਚੋਂ ਨਾ ਰਲਦੇ। ਖੈਰ ਅਸੀਂ ਸਿਆਸਤ ਨੂੰ ਬਰੀ ਨਹੀਂ ਕਰਦੇ, ਸਾਰਾ ਕੁਝ ਉੱਤੋਂ ਬਣਿਆ ਹੋਇਆ ਸੀਗਾ, ਪਰ ਆਪਣਿਆਂ ਦਾ ਕਿਤੇ ਨਾ ਕਿਤੇ ਵਿੱਚ ਯੋਗਦਾਨ ਵਿੱਚ ਜ਼ਰੂਰ ਸੀਗਾ। ਸੋ ਅੱਜ ਵੀ ਕੋਈ ਗੱਲ ਹੁੰਦੀ ਹੈ, ਅਸੀਂ ਝੱਟ ਹੀ ਆਪਣਾ ਜਿਹੜਾ ਝੱਗਾ ਚੱਕ ਦਿੰਦੇ ਹਾਂ ਕਿ ਆਜੋ ਜੀ ਆਜੋ, ਸਾਡੇ 'ਚ ਤਾਂ ਏਕਤਾ ਨਹੀਂ ਹੈਗੀ, ਅਸੀਂ ਤਾਂ ਵਿਖਰੇ ਪਏ ਹਾਂ, ਖਿੰਡੇ ਪਏ ਹਾਂ, ਇਹ ਤਾਂ ਛੋਟੇ ਨੇ, ਅੱਜ ਕੱਲ੍ਹ ਦੇ ਜਵਾਕ ਹੈ। ਸੋ ਅੱਜ ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਕੰਟਰੋਲ ਕਰਨ ਦੀ ਲੋੜ ਹੈ। ਟੀਵੀ ਚੈਨਲ ਅਸੀਂ ਖੋਲ੍ਹ ਲਿਆ, ਲਾਈਵ ਪ੍ਰੋਗਰਾਮ ਵੀ ਅਸੀਂ ਕਰਦੇ ਹਾਂ ਵੱਡੇ ਵੱਡੇ, ਪਰ ਇਹਦਾ ਇਹ ਮਤਲਬ ਨਹੀਂ ਹੈਗਾ ਕਿ ਆਪਣਿਆਂ ਨੂੰ ਭੰਡੀ ਜਾਈਏ। ਏਕਤਾ ਬਣਾਉਣੀ ਬੜੀ ਜ਼ਰੂਰੀ ਹੈ। ਹੋਰ ਕੁਝ ਭਾਜੀ ਐਡ ਕਰੋਗੇ ਇਹਦੇ ਵਿੱਚ?
ਬਸ ਇਹੀ ਆ ਜੀ ਕਿ you know ਆਪਾਂ ਚੜ੍ਹਦੀ ਕਲਾ 'ਚ ਰਹਿਣਾ ਹਮੇਸ਼ਾ, ਢਹਿੰਦੀ ਕਲਾ 'ਚ ਨਹੀਂ ਜਾਣਾ। ਇਹ ਕੁਛ ਦੇਖੋ ਖਾਲਸੇ ਨਾਲ ਪਹਿਲਾਂ ਵੀ ਹੁੰਦਾ ਰਿਹਾ, ਘੋੜਿਆਂ ਦੀ ਕਾਠੀਆਂ ਤੇ ਵੀ ਰਹਿੰਦੇ ਰਹੇ, ਜੰਗਲਾਂ 'ਚ ਵੀ ਰਹਿੰਦੇ ਰਹੇ ਆ, ਆਪਣੇ ਬੱਚਿਆਂ ਦੇ ਸਿਰਾਂ ਦੇ ਹਾਰ ਵੀ ਗਲਾਂ 'ਚ ਮਾਵਾਂ ਨੇ ਪਵਾਏ ਉਹਨਾਂ ਨੇ, ਪਰ ਸਿੱਖੀ ਨਹੀਂ ਛੱਡੀ। ਇਹ ਤਾਂ ਆਪਾਂ ਤਾਂ ਦੇਖੋ ਫਿਰ ਵੀ ਲਕਸ਼ਰੀ 'ਚ ਰਹਿ ਰਹੇ ਆ, ਪਰ ਆਪਾਂ ਇੱਥੇ ਬਹਿ ਕੇ ਵੀ, ਇੰਡੀਆ 'ਚ ਵੀ ਬਹਿ ਕੇ ਆਵਾਜ਼ ਚੱਕ ਸਕਦੇ। ਮੈਨੂੰ ਲੱਗਦਾ ਆਪਣੀ ਆਵਾਜ਼ ਜਿਹੜੀ ਆ ਜਿਹੜੀ ਆ ਸੈਲਫ ਡਿਟਰਮੀਨੇਸ਼ਨ ਦੀ ਗੱਲ ਕਰ ਲਓ ਜਾਂ ਇਨਸਾਫ ਦੀ ਆਵਾਜ਼, ਹੁਣ ਮੇਨ ਸਟ੍ਰੀਮ ਹੋ ਗਈ ਆ। ਹੁਣ ਆਪਾਂ ਹੀ ਨਹੀਂ ਗੱਲਾਂ ਕਰਦੇ, ਪਹਿਲਾਂ ਇਹੋ ਜਿਹੇ ਚੈਨਲ, ਤੁਹਾਡੇ ਵਰਗੇ ਚੈਨਲ ਹੀ ਗੱਲਾਂ ਕਰਦੇ ਸੀਗੇ, ਸੱਚ ਦੀ ਆਵਾਜ਼ ਚੱਕਦੇ। ਹੁਣ ਮੇਨ ਸਟ੍ਰੀਮ ਮੀਡੀਆ, ਜੇ ਇੰਟਰਨੈਸ਼ਨਲ ਮੇਨ ਸਟ੍ਰੀਮ ਮੀਡੀਆ, ਜਿਹੜੇ ਵੱਡੇ ਚੈਨਲ ਆ, ਉਹਨਾਂ ਦੇ ਪਤਾ ਨਹੀਂ ਮੈਂ ਹੁਣ ਨਾਂ ਲੈ ਸਕਦਾ ਕਿ ਨਹੀਂ, ਪਰ ਆਪਾਂ ਨੂੰ ਸਾਰਿਆਂ ਦਾ ਪਤਾ ਹੀ, ਉਹ ਵੀ ਗੱਲ ਕਰ ਰਹੇ ਆ। ਸੋ ਆਪਾਂ ਆਪ ਹੀ ਨਾ ਹੁਣ ਹੋ ਜਾਈਏ ਕਿ ਨਹੀਂ ਯਾਰ ਇਹ ਆਏ ਸੀ, ਇਹ ਉਹ ਆਏ ਸੀ, ਉਹ ਇਹਨੇ ਕੀ ਕਰ ਲੈਣਾ, ਇੱਦਾਂ ਨਾ ਰੱਖੀਏ, ਆਪਾਂ ਧੱਕਾ ਲਾਈ ਰੱਖੀਏ, ਕਿਉਂਕਿ ਕਹਿੰਦੇ ਹੁੰਦੇ ਆ ਖੋਟਾ ਸਿੱਕਾ ਵੀ ਕਈ ਵਾਰੀ ਕੰਮ ਆ ਜਾਂਦਾ। ਆਪਾਂ ਇਹ ਨਹੀਂ ਕਹਿੰਦੇ ਸਾਡੇ ਸਿੰਘ ਖੋਟੇ ਸਿੱਕੇ ਆ, ਪਰ ਜੇ ਤੁਸੀਂ ਮੰਨਦੇ ਹੋ ਵੀ ਉਹਨਾਂ 'ਚ ਕਮੀਆਂ ਕਮੀਆਂ ਸਾਡੇ ਸਾਰਿਆਂ 'ਚ, ਅਸੀਂ ਬੰਦੇ ਆ, ਰੱਬ ਤਾਂ ਅਸੀਂ ਬਣ ਨਹੀਂ ਸਕਦੇ, ਆਪਾਂ ਇੱਕ ਦੂਜੇ ਦਾ ਸਾਥ ਦਈਏ, ਆਪਾਂ ਪ੍ਰਾਪਤੀਆਂ ਕਰੀਏ।
ਡੈਫੀਨੇਟਲੀ। ਭਾਜੀ, ਬਹੁਤ ਧੰਨਵਾਦ ਕੀਮਤੀ ਵਿਚਾਰ ਦੇਣ ਦੇ ਲਈ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਸੋ ਚੜ੍ਹਦੀ ਕਲਾ ਦੇ ਵਿੱਚ ਰਹੋ, ਪ੍ਰਾਈਡ punjab ਟੀਵੀ ਦੇਖਦੇ ਰਹੋ ਤੇ ਹੋਰ ਪ੍ਰੋਗਰਾਮ ਜਿਹੜੇ ਆ ਔਨ the ਵੇ ਨੇ, ਨਾਲ ਜੁੜੇ ਰਹੋ, ਸਬਸਕ੍ਰਾਈਬ ਵੱਧ ਤੋਂ ਵੱਧ ਕਰੋ। ਉਸ ਤੋਂ ਬਾਅਦ ਫੇਸਬੁੱਕ ਤੇ ਸਾਨੂੰ ਜਿਹੜਾ ਫੋਲੋ ਕਰਨਾ ਨਾ ਭੁੱਲਿਓ, ਸਾਡੀਆਂ ਵੀਡੀਓਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਰਿਸਟ੍ਰਿਕਸ਼ਨਸ ਲੱਗੀਆਂ ਹੋਈਆਂ, ਸੋ ਫੇਸਬੁੱਕ ਪੇਜ ਜਿਹੜਾ ਬੜੀ ਵਾਰੀ ਕੋਸ਼ਿਸ਼ ਕਰਨ ਦੇ ਬਾਵਜੂਦ ਚੱਲਦਾ ਨਹੀਂ ਹੈ, ਸੋ ਵੱਧ ਤੋਂ ਵੱਧ ਫੇਸਬੁੱਕ ਵੱਲ ਧਿਆਨ ਦਿਆ ਕਰੋ। ਬਹੁਤ ਧੰਨਵਾਦ, thank you.